ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾ- ਤੁਹਾਡਾ ਸਵਾਗਤ ਹੈ। ਆਮ ਕਹਾਵਤ ਹੈ ਕਿ ਪੁਟਿਆ ਪਹਾੜ ਨਿਕਲਿਆ ਚੂਹਾ। ਬਹੁਤ ਦੇਰ ਲੰਬੇ ਸਮੇਂ ਬਾਅਦ, ਤਿੰਨ ਸਾਲਾਂ ਦਾ ਪੂਰਾ ਟਾਈਮ ਕਰਨ ਤੋਂ ਬਾਅਦ ਪੰਜਾਬ ਸਰਕਾਰ ਨੇ ਕੱਲ੍ਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਏਰੀਅਰ ਬਾਰੇ ਫੈਸਲਾ ਕੀਤਾ ਹੈ। ਦਿੱਤੇ ਨਹੀਂ, ਫੈਸਲਾ ਕੀਤਾ ਹੈ। ਜਿਹੜਾ ਉਹ ਫੈਸਲਾ ਕੀਤਾ ਉਹ ਵੀ ਇੱਕ ਕਿਸਮ ਦੀ ਟੋਭੇ 'ਚ ਇੱਟ ਹੈ। ਅਜੇ ਤੱਕ ਕਿਸੇ ਨੂੰ ਇਹ ਨਹੀਂ ਪਤਾ ਵੀ ਕਦੋਂ ਕਿੰਨੇ ਪੈਸੇ ਮਿਲਣੇ ਹੈ। ਹਾਂ, ਇਹ ਉਹਨਾਂ ਨੇ ਕਹਿ ਦਿੱਤਾ ਕਿ ਜਿੰਨੇ ਵੀ ਏਰੀਅਰ ਬਣਦੇ ਹੈ ਅ, ਦੋ ਹਜ਼ਾਰ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ, ਉਹ ਜਿਹੜੇ ਪੇ ਕਮਿਸ਼ਨ ਦੇ ਏਰੀਅਰ ਨੇ ਉਹ ਕਿਸ਼ਤਾਂ 'ਚ ਦਿੱਤੇ ਜਾਣਗੇ। ਜਿਹੜੇ ਪਚਾਸੀ ਸਾਲ ਤੋਂ ਉੱਪਰ ਦੇ ਪੈਨਸ਼ਨਰ ਨੇ ਉਹਨਾਂ ਨੂੰ ਤਿੰਨ ਕਿਸ਼ਤਾਂ 'ਚ ਦਿੱਤੇ ਜਾਣਗੇ। ਕਿਸ਼ਤ ਕਿੰਨੀ ਹੋਊ, ਮਹੀਨੇ ਦੀ ਹੋਊ, ਛੇ ਮਹੀਨਿਆਂ ਦੀ ਹੋਊ, ਸਾਲ ਦੀ ਹੋਊ, ਕੁਛ ਨਹੀਂ ਪਤਾ ਅਜੇ ਤੱਕ। ਦੋ ਤਿੰਨ ਅਖਬਾਰਾਂ ਮੈਂ ਪੜ੍ਹ ਲਈਆਂ, ਮੈਨੂੰ ਕਿਤੋਂ ਇਹਦੇ 'ਚੋਂ ਲੱਭਿਆ ਨਹੀਂ ਹੈਗਾ। ਤੇ ਜਿਹੜੇ ਪੈਂਹਠ ਪੈਂਹਠ ਪਝੱਤਰ ਤੋਂ ਪਚਾਸੀ ਤੱਕ ਹੈ ਉਹਨਾਂ ਦਾ ਵੱਖਰੀਆਂ ਕਿਸ਼ਤਾਂ ਹੋਣਗੀਆਂ, ਪੈਂਹਠ ਤੋਂ ਪਝੱਤਰ ਤੱਕ ਦੀਆਂ ਵੱਖਰੀਆਂ ਹੋਣਗੀਆਂ। ਹੁਣ ਇਹ ਨਹੀਂ ਪਤਾ ਵੀ ਪਹਿਲਾਂ ਉਹਨਾਂ ਨੂੰ ਦੇ ਦਿੱਤੇ ਜਾਣਗੇ, ਫਿਰ ਦੂਜਿਆਂ ਨੂੰ ਦਿੱਤੇ ਜਾਣਗੇ, ਫਿਰ ਤੀਜਿਆਂ ਨੂੰ ਦਿੱਤੇ, ਕੋਈ ਕਲੀਅਰ ਨਹੀਂ ਗੱਲ ਇਹਦੇ ਉੱਤੇ ਹਜੇ ਤੱਕ। ਸੋ ਇਸ ਕਰਕੇ ਦੇ ਕੇ ਵੀ ਨਾ ਦਿੱਤੇ ਵਰਗੀ ਗੱਲ ਹੈ। ਦੱਸ ਦਈਏ ਇਹਦੇ ਵਿੱਚ ਨਾਲ ਹੀ ਡੀਏ ਦੀਆਂ ਕਿਸ਼ਤਾਂ ਦਾ ਵੀ ਕਿਹਾ ਵੀ ਅਸੀਂ ਉਹ ਵੀ ਦਿਆਂਗੇ, ਤੇ ਯੂ ਜੀ ਸੀ ਦੇ ਜਿਹੜੇ ਨੌ ਸੌ ਕਰੋੜ ਹੈ ਉਹ ਵੀ ਕਿਹਾ ਵੀ ਜਿਹੜੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਜਿਹੜੇ ਪ੍ਰੋਫੈਸਰ ਨੇ ਉਹਨਾਂ ਦੇ ਤਨਖਾਹ ਤੇ ਪੈਨਸ਼ਨਾਂ ਦੇ ਜਿਹੜੇ ਬਕਾਏ ਹੈ ਉਹ ਨੌ ਸੌ ਕਰੋੜ ਦੱਸਿਆ ਵੀ ਦਿੱਤੇ ਜਾਣਗੇ। ਤੁਹਾਡੇ ਲਈ ਇਹ ਗੱਲ ਵੀ ਨਾਲ ਦੀ ਨਾਲ ਦੱਸ ਦਈਏ ਵੀ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਜਿਹੜੇ ਪੈਨਸ਼ਨਰ ਰਿਟਾਇਰ ਹੋ ਗਏ ਯੂਨੀਵਰਸਿਟੀਆਂ ਤੋਂ ਜਾਂ ਗੌਰਮੈਂਟ ਕਾਲਜਾਂ ਤੋਂ, ਉਹਨਾਂ ਦੀ ਪੈਨਸ਼ਨ ਰਿਵਾਈਜ਼ ਹੀ ਨਹੀਂ ਕੀਤੀ ਹਾਲੇ ਤੱਕ, ਉਹਨਾਂ ਦੀ ਨੋਟੀਫਿਕੇਸ਼ਨ ਹੀ ਨਹੀਂ ਕੀਤੀ। ਉਹ ਇੱਥੇ ਹੀ ਪਈ ਹੈ ਫਾਈਨਾਂਸ ਡਿਪਾਰਟਮੈਂਟ ਕੋਲ, ਕਦੇ ਕਿਸੇ ਤਰ੍ਹਾਂ ਦਾ ਟੁੱਚਰ, ਕਦੇ ਕਿਸੇ ਤਰ੍ਹਾਂ ਦੀ ਟੁੱਚਰ, ਜਾਣੀ ਇਹ ਇਸ ਸਰਕਾਰ ਦੇ ਕਾਰਨਾਮੇ। ਤੇ ਫਿਰ ਵੀ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਇਸ ਬਾਰੇ ਤਰੀਕ ਹੈ। ਪਹਿਲਾਂ ਇਹ ਤਰੀਕ ਗਿਆਰਾਂ ਤਰੀਕ ਨੂੰ ਸੀਗੀ, ਗਿਆਰਾਂ ਤੋਂ ਬਾਅਦ ਫਿਰ ਚੌਦਾਂ ਲੈ ਲਈ ਸੀ। ਅੱਜ ਦੇਖਦੇ ਹਾਂ ਹਾਈ ਕੋਰਟ ਦੇ ਵਿੱਚ ਜਦੋਂ ਇਹ ਹਲਫਨਾਮਾ ਦਿੰਦੇ ਆ ਤਾਂ ਉੱਥੇ ਹਾਈ ਕੋਰਟ ਕੀ ਰੁਖ ਲੈਂਦੀ ਹੈ, ਇਹ ਅੱਜ ਸ਼ਾਮ ਤੱਕ ਸਾਨੂੰ ਪਤਾ ਲੱਗੂਗਾ ਇਹਦੇ ਬਾਰੇ 'ਚ। ਸੋ ਇਹਦੇ ਲਈ ਇਹ ਕਿਸੇ ਵੀ ਤਰ੍ਹਾਂ ਨਾਲ ਕੋਈ ਐ ਨਹੀਂ ਕਿਹਾ ਜਾ ਸਕਦਾ ਕਿ ਬਹੁਤ ਵੱਡਾ ਬਨਾਂਜਾ ਦੇਤਾ। ਕਈ ਅਖਬਾਰਾਂ ਲਿਖ ਰਹੀਆਂ ਨੇ ਬੜਾ ਤੋਹਫਾ ਦੇਤਾ। ਤੋਹਫਾ ਕਾਹਦਾ ਦੇਤਾ? ਜਿਹੜੀ ਚੀਜ਼ ਅੱਜ ਤੋਂ ਛੇ ਸਾਲ ਪਹਿਲਾਂ ਜਾਂ ਪੰਜ ਸਾਲ ਪਹਿਲਾਂ ਮਿਲਣੀ ਚਾਹੀਦੀ ਸੀ ਉਹ ਅਜੇ ਮਿਲੀ ਨਹੀਂ ਗੀ। ਉਹਦੇ ਬਾਰੇ ਫੈਸਲਾ ਕਰਿਆ ਵੀ ਅੱਛਾ ਦੇਵਾਂਗੇ, ਕਹਿੰਦੇ ਦੋ ਹਜ਼ਾਰ ਸਤਾਈ ਅਠਾਈ ਦੇ ਫਾਈਨੈਂਸ਼ੀਅਲ ਈਅਰ ਤੱਕ। ਭਲੇ ਉਹ ਮਾਨਸੋ ਦੋ ਹਜ਼ਾਰ ਜਿਹੜਾ ਹੈਗਾ ਸਤਾਈ ਫਰਵਰੀ ਦੇ ਵਿੱਚ ਤਾਂ ਨਵੀਂ ਚੋਣ ਹੋ ਜਾਣੀ ਹੈ, ਨਵੀਂ ਸਰਕਾਰ ਬਣ ਜਾਣੀ ਹੈ, ਤੁਹਾਡਾ ਉਹਦੇ 'ਚ ਕੀ ਲਾਗਾ ਦੇਗਾ ਰਹਿਣਾ? ਜੇ ਤੁਸੀਂ ਆਪਣੇ ਟਰਮ ਦੇ ਵਿੱਚ ਵਿੱਚ ਦੇਣ ਦਾ ਗੱਲ ਕਰੋ ਫਿਰ ਤਾਂ ਕੋਈ ਗੱਲ ਹੈ, ਅਗਲੀ ਸਰਕਾਰ ਹੈ ਉਹ ਕੋਈ ਫੈਸਲਾ ਹੋਰ ਕਰ ਲੇ, ਫਿਰ ਤੁਹਾਡਾ ਫਿਰ ਉਹਨਾਂ ਦਾ ਕੀ? ਸੋ ਇਸ ਕਰਕੇ ਇਹ ਜਿਹੜੇ ਫੈਸਲੇ ਆ ਸਮਝਦੇ ਆ ਵੀ ਉੱਤੋਂ ਹੀ ਲਿਪਾ ਪੋਚੀ ਵਾਲੇ ਹੈ, ਕੋਈ ਬਹੁਤਾ ਵੱਡਾ ਫੈਸਲਾ ਇਹ ਹੈ ਨਹੀਂਗਾ।
ਅਗਲੀ ਗੱਲ ਦੋਸਤੋ, ਆਪਾਂ ਨੂੰ ਜਿਹੜੇ ਆਰ ਐਸ ਐਸ ਬੀਜੇਪੀ ਦੇ ਜਿਹੜੇ ਅੱਜ ਕੱਲ੍ਹ ਕੈਡਰ ਤੁਰੇ ਫਿਰਦੇ ਹੈ, ਜਿਹੜਿਆਂ ਨੂੰ ਬਾਕੀ ਗੱਲਾਂ ਤੋਂ, ਗਿਆਨ ਦੀਆਂ ਗੱਲਾਂ ਤੋਂ ਤਾਂ ਡਰ ਲੱਗਦਾ ਹੀ ਲੱਗਦਾ ਹੈ, ਕਿਤਾਬਾਂ ਤੋਂ ਬਹੁਤ ਡਰ ਲੱਗ ਰਿਹਾ ਹੈ। ਉੱਤਰਾਖੰਡ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਪਹਿਲਾਂ ਇਸ ਕਿਸਮ ਦੇ ਕਾਰੇ ਕੀਤੇ ਹੈ, ਕਦੇ ਕਿਸੇ ਤਰ੍ਹਾਂ ਦਾ ਮੁੱਦਾ ਖੜ੍ਹਾ ਕਰ ਲਿਆ, ਕਦੇ ਕਿਸੇ ਤਰ੍ਹਾਂ ਦਾ, ਕਿਸੇ ਮਸਜਿਦ ਦਾ ਕਰ ਲਿਆ, ਕਦੇ ਯੂਨੀਫਾਰਮ ਸਿਵਲ ਕੋਡ ਦਾ ਕਰ ਲਿਆ। ਹੁਣ ਉੱਥੇ ਇੱਕ ਮੇਲਾ ਲੱਗਦਾ ਹੁੰਦਾ ਕਿਤਾਬਾਂ ਦਾ ਮੇਲਾ। ਕਿਤਾਬਾਂ ਦੇ ਉਹਨਾਂ ਨੇ ਬਾਰਾਂ ਮੇਲੇ ਲਾ ਲਏ ਸੀ ਉੱਤਰਾਖੰਡ ਦੇ ਵਿੱਚ ਅੱਡ ਅੱਡ ਥਾਵਾਂ ਤੇ। ਉੱਥੇ ਇੱਕ ਥਾਂ ਹੈ ਜਿਹਨੂੰ ਸ੍ਰੀ ਨਗਰ ਗੜਵਾਲ ਕਹਿੰਦੇ ਹੈ। ਸ੍ਰੀਨਗਰ ਗੜਵਾਲ ਦੇ ਵਿੱਚ ਚੌਦਾਂ ਤੇ ਪੰਦਰਾਂ ਪੰਦਰਾਂ ਤੇ ਸੋਲਾਂ ਫਰਵਰੀ ਨੂੰ ਇਹ ਮੇਲਾ ਲੱਗਣਾ ਸੀ। ਉੱਥੇ ਇੱਕ ਯੂਨੀਵਰਸਿਟੀ ਹੈ ਹੇਮਵਤੀ ਨੰਦਨ ਬਹੁਗੁਣਾ ਸੈਂਟਰਲ ਯੂਨੀਵਰਸਿਟੀ, ਉਹਦੇ ਵਿੱਚ ਲੱਗਣਾ ਸੀ। ਉਹਦੀ ਮਨਜ਼ੂਰੀ ਲੈ ਲਈ ਸੀ ਉਹਨਾਂ ਨੇ ਜਿਨ੍ਹਾਂ ਨੇ ਮੇਲਾ ਲਾਉਣਾ ਹੈ। ਮੇਲਾ ਲਾਉਣ ਵਾਲਾ ਜਿਹੜਾ ਮੇਨ ਕਾਰੀਗਰ ਹੈ, ਬੰਦਾ ਹੈ, ਆਰਗੇਨਾਈਜ਼ਰ, ਹੇਮ ਹੇਮ ਪੰਤ ਉਹਦਾ ਨਾਂ ਹੈ। ਹੇਮ ਪੰਤ ਉਹਨੂੰ ਹੀ ਦੱਸਦੇ ਆ ਵੀ ਸਾਨੂੰ ਮਨਜ਼ੂਰੀ ਦੇ ਦਿੱਤੀ ਸੀ। ਫਿਰ ਉੱਥੋਂ ਦੀ ਜਿਹੜੀ ਵਿਦਿਆਰਥੀ ਜਥੇਬੰਦੀ ਹੈ ਬੀਜੇਪੀ ਦੀ, ਉਹਨਾਂ ਨੇ ਉਹਨਾਂ ਨੂੰ ਦਬਕਾ ਮਾਰਿਆ ਵੀ ਆਪਾਂ ਨਹੀਂ ਇੱਥੇ ਲੱਗਣ ਦੇਣਾ। ਉਹ ਕਹਿੰਦੇ ਜੀ ਕੈਂਸਲ। ਫਿਰ ਉਹਨਾਂ ਨੇ ਇੱਕ ਹੋਰ ਥਾਂ ਰੱਖਿਆ, ਉਸ ਥਾਂ ਦੇ ਉੱਤੇ ਫੇਰ ਪਰਮਿਸ਼ਨ ਲੈ ਲਈ ਰਾਮਲੀਲਾ ਗਰਾਊਂਡ ਦੇ ਵਿੱਚ, ਉਹਦੇ ਇਸ਼ਤਿਹਾਰ ਛਾਪ ਤੇ। ਤੇ ਉੱਥੋਂ ਦਾ ਇੱਕ ਬਹੁਤ ਵੱਡਾ ਗਾਇਕ ਹੈਗਾ ਨਰਿੰਦਰ ਸਿੰਘ ਨੇਗੀ, ਇੱਕ ਪਦਮ ਸ਼੍ਰੀ ਨਾਲ ਹੈਗਾ ਸਨਮਾਨਿਤ ਬਸੰਤੀ ਬਿਸ਼ਤ, ਇਹਨਾਂ ਨੇ ਉਹਦੇ ਚ ਆਉਣਾ ਸੀ, ਇਸ਼ਤਿਹਾਰ ਦੇ ਤੇ। ਉਹ ਜਦੋਂ ਫਿਰ ਉੱਥੇ ਵੀ ਰੌਲਾ ਪਾ ਲਿਆ, ਉਹ ਵੀ ਕੈਂਸਲ ਹੋ ਗਈ। ਫਿਰ ਇੱਕ ਤੀਜਾ ਥਾਂ ਦਿੱਤਾ, ਤੀਜੇ ਥਾਂ ਦੇ ਉੱਤੇ ਵੀ ਕਹਿੰਦੇ ਉਹ ਮੇਲਾ ਨਹੀਂ ਲੱਗਣ ਦੇਣਾ, ਉਹ ਵੀ ਪਰਮਿਸ਼ਨ ਦੇ ਕੇ ਕੈਂਸਲ ਕਰ ਦਿੱਤਾ। ਆਖਰ ਉਹਨਾਂ ਨੂੰ ਇਹ ਇਵੈਂਟ ਕੈਂਸਲ ਕਰਨੀ ਪੈ ਗਈ। ਸੋ ਐਡੇ ਗਿਆਨ ਵਿਰੋਧੀ ਲੋਕ ਨੇ। ਹਨੇਰੇ ਦੀ ਚਾਨਣ ਨਾਲ ਲੜਾਈ ਬਹੁਤ ਵੱਡੀ ਹੈ ਦੋਸਤੋ, ਇਹ ਸਾਨੂੰ ਬੜੀ ਸ਼ਿੱਦਤ ਤੇ ਸਿਦਕ ਨਾਲ ਲੜਨੀ ਪੈਣੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਸਾਨੂੰ ਪਤਾ ਹੈ ਵੀ ਇੱਕ ਇਲਾਹਾਬਾਦ ਹਾਈ ਕੋਰਟ ਦੇ ਜੱਜ ਸ਼ੇਖਰ ਯਾਦਵ ਨੇ ਬਹੁਤ ਹਿੰਦੂਤਵੀ ਬਿਆਨ ਦਿੱਤੇ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਇਵੈਂਟ ਦੇ ਵਿੱਚ ਜਾ ਕੇ। ਉਹਨੂੰ ਮਾਨਯੋਗ ਸੁਪਰੀਮ ਕੋਰਟ ਨੇ ਵੀ ਉਹਦਾ ਕਰਿਆ ਸੀਗਾ, ਸੰਗਿਆਨ ਲਿਆ, ਤੇ ਉਹਦੇ ਬਾਰੇ ਚ ਪਚਵੰਜਾ ਮੈਂਬਰ ਪਾਰਲੀਮੈਂਟ ਨੇ ਇੱਕ ਨੋਟਿਸ ਰਾਜ ਸਭਾ ਦੇ ਚੇਅਰਪਰਸਨ ਨੂੰ ਦੇ ਦਿੱਤਾ। ਕੱਲ੍ਹ ਰਾਜ ਸਭਾ ਦਾ ਚੇਅਰਪਰਸਨ ਉੱਥੇ ਬੈਠਾ ਕਹਿ ਰਿਹਾ ਹੈ ਵੀ ਇਹਦਾ ਅਧਿਕਾਰ ਤਾਂ ਸਾਡੇ ਕੋਲ ਹੈ, ਸੁਪਰੀਮ ਕੋਰਟ ਕੌਣ ਹੁੰਦੀ ਹੈ ਉਹਨੂੰ ਪੁੱਛਣ ਵਾਲੀ? ਜਾਣੀ ਸੁਪਰੀਮ ਕੋਰਟ ਜਿਹੜੀ ਉਹਦੀ ਅਪਾਇੰਟਿੰਗ ਅਥਾਰਟੀ ਹੈ, ਉਹ ਉਹਦੇ ਤੋਂ ਪੁੱਛਗਿੱਛ ਵੀ ਨਾ ਕਰੇ, ਅਸੀਂ ਜਦੋਂ ਮਰਜ਼ੀ ਕਰੀਏ। ਫਿਰ ਜੇ ਉਹ ਜਿਹੜਾ ਨੋਟਿਸ ਹੈ ਉਹ ਦਸੰਬਰ ਦਾ ਦਿੱਤਾ ਹੋਇਆ, ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਦਾ, ਤੇ ਉਹਨੂੰ ਤਕਰੀਬਨ ਦੋ ਮਹੀਨੇ ਹੋਣ ਵਾਲੇ ਹੋ ਗਏ, ਦੋ ਮਹੀਨੇ ਹੋ ਗਏ, ਤੇ ਦੋ ਮਹੀਨਿਆਂ 'ਚ ਜੇ ਧਨਖੜ ਸਾਹਿਬ ਤੁਸੀਂ ਕੱਖ ਵੀ ਨਹੀਂ ਕੀਤਾ, ਫਿਰ ਤੁਸੀਂ ਕੀ ਕਰ ਰਹੇ ਹੋ? ਦੂਜਿਆਂ ਨੂੰ ਤੁਸੀਂ ਕਰ ਨਹੀਂ ਦਿੰਦੇ, ਆਪ ਤੁਸੀਂ ਕਰਨਾ ਨਹੀਂ। ਇਹਦਾ ਮਤਲਬ ਹੈ ਵੀ ਜੋ ਮਰਜ਼ੀ ਕਰੇ ਜੱਜ, ਅਪਾਇੰਟਿੰਗ ਅਥਾਰਟੀ ਹੈ ਉਹ, ਜਿਹੜੇ ਜੱਜਾਂ ਦੇ ਕਾਨੂੰਨ ਨੇ ਉਹਨਾਂ ਮੁਤਾਬਕ ਉਹ ਉਹਨੂੰ ਇਹ ਠੀਕ ਹੈ, ਉਹਦੀ ਇੰਪੀਚਮੈਂਟ ਨਹੀਂ ਕਰ ਸਕਦੀ ਸੁਪਰੀਮ ਕੋਰਟ, ਪਰ ਦੂਜੀਆਂ ਸਜ਼ਾਵਾਂ ਤਾਂ ਦੇ ਸਕਦੀ ਹੈ ਉਹਦੇ ਤੇ, ਦੂਜੇ ਡਿਸਪਲਿਨਰੀ ਐਕਸ਼ਨ ਤਾਂ ਲੈ ਸਕਦੀ ਹੈ। ਤੁਹਾਨੂੰ ਕਾਹਦੀ ਪੀੜ ਹੋ ਰਹੀ ਹੈ? ਇਹ ਇਹ ਇੱਕੋ ਹੀ ਬੋਲੀ ਬੋਲ ਰਹੇ ਹੈ ਇਹ ਸਾਰੇ ਭਾਰਤ ਦੇ ਵਿੱਚ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਅਡਾਨੀ ਗ੍ਰੀਨ ਨੇ ਜਿਹੜਾ ਸ਼੍ਰੀਲੰਕਾ ਦੇ ਵਿੱਚ ਇੱਕ ਪ੍ਰੋਜੈਕਟ ਲਾਉਣਾ ਸੀਗਾ ਚਾਰ ਸੌ ਜਿਹੜਾ ਚਾਰ ਸੌ ਬਿਆਲੀ ਮਿਲੀਅਨ ਡਾਲਰ ਦਾ, ਉਹ ਉਹਦੇ 'ਚ ਰੌਲਾ ਪਿਆ ਹੋਇਆ ਸੀਗਾ। ਪਿਛਲੀ ਜਿਹੜੀ ਨਵੀਂ ਸਰਕਾਰ ਆਈ, ਉਹਨੇ ਕਿਹਾ ਸੀ ਵੀ ਅਸੀਂ ਇਹਦੇ ਤੇ ਦੁਬਾਰਾ ਇਹਦੀਆਂ ਜਿਹੜੀਆਂ ਸ਼ਰਤਾਂ ਨੇ ਉਹਨਾਂ ਤੇ ਗੌਰ ਕਰਾਂਗੇ, ਇਹਨੂੰ ਦੁਬਾਰਾ ਤੋਂ ਤੈਅ ਕਰਾਂਗੇ। ਉਹ ਕਾਫੀ ਗੱਲਾਂ ਬਾਤਾਂ ਹੋਈਆਂ। ਕੱਲ੍ਹ ਅਡਾਨੀ ਜੀ ਹੱਥ ਖੜ੍ਹੇ ਕਰਕੇ ਕਹਿੰਦੇ ਨਾ, ਮੈਂ ਕਹਿੰਦਾ ਇੱਥੇ ਪ੍ਰੋਜੈਕਟ ਹੀ ਨਹੀਂ ਲਾਉਂਦਾ। ਇੱਕ ਹੋਰ ਪ੍ਰੋਜੈਕਟ ਹੈ ਉਹਦਾ ਉੱਥੇ ਜਿਹੜਾ ਹੈਗਾ, ਉਹ ਤਾਂ ਹਾਲੇ ਚੱਲਦਾ, ਉਹਦੇ ਤੇ ਹਾਲੇ ਗੱਲਾਂ ਅੱਗੇ ਆਉਣੀਆਂ ਨੇ, ਜਾਣੀ ਆਹ ਇੱਕ ਪ੍ਰੋਜੈਕਟ ਉੱਥੋਂ ਦਾ ਬਿਸਤਰਾ ਗੋਲ ਹੋ ਗਿਆ ਅਡਾਨੀ ਸਾਹਿਬ ਦਾ। ਦੋਸਤੋ, ਅਗਲੀ ਗੱਲ ਇਹ ਹੈ ਕਿ ਵੀ ਸਾਡੇ ਬਹੁਤ ਸਾਰੇ ਧਾਰਮਿਕ ਰਸਮੋ ਰਿਵਾਜ ਇਸ ਕਿਸਮ ਦੇ ਹੈ ਜਿਹੜੇ ਜਦੋਂ ਸ਼ੁਰੂ ਹੋਏ ਹੋਣਗੇ ਉਹਨਾਂ ਦੀ ਕੋਈ ਤੁਕ ਹੋਊਗੀ ਉਸ ਟਾਈਮ, ਪਰ ਉਹ ਜਿਉਂ-ਜਿਉਂ ਸਮਾਂ ਬਦਲਦਾ ਹੈ ਤਾਂ ਜਿਵੇਂ-ਜਿਵੇਂ ਸਾਡੇ ਲੋਕਾਂ ਦੀ ਵੀ ਸਮਝ ਬਦਲਦੀ ਹੈ, ਸਾਨੂੰ ਉਹਨੂੰ ਜਿਹੜੀ ਵਿਗਿਆਨਕ ਤਰਕਸ਼ੀਲਤਾ ਹੈ, ਚਾਹੇ ਉਹ ਸਾਡੇ ਹਾਲੇ ਬਹੁਤ ਦੂਰ ਤੁਰੇ ਫਿਰਦੇ ਹਾਂ ਅਸੀਂ, ਘੱਟੋ ਘੱਟ ਜਿਹੜੀਆਂ ਤਰ ਧਰਮ ਦੀਆਂ ਆਪਦੀਆਂ ਦਲੀਲਾਂ ਹੁੰਦੀਆਂ ਨੇ, ਧਰਮ ਦਾ ਆਪਣਾ ਇੱਕ ਲੌਜਿਕ ਹੁੰਦਾ, ਉਹਦੇ ਰਾਹੀਂ ਵੀ ਜੇ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਵਿਚਾਰੀਏ ਤਾਂ ਲੱਗਦਾ ਇਹ ਹੈ ਵੀ ਉਹਨਾਂ 'ਚ ਸਾਨੂੰ ਬਦਲਾਅ ਕਰਨ ਦੀ ਲੋੜ ਹੁੰਦੀ ਹੈ। ਅਸੀਂ ਸਾਡੇ ਦੀਵਾਲੀ ਦੇ ਉੱਤੇ ਜਾਂ ਕਿਸੇ ਹੋਰ ਤਿਉਹਾਰਾਂ ਦੇ ਉੱਤੇ ਬਹੁਤ ਵੱਡੀ ਆਤਿਸ਼ਬਾਜ਼ੀ ਕਰਦੇ ਹਾਂ। ਜਦੋਂ ਬਹੁਤ ਸਾਰੇ ਜਿਹੜੇ ਚੰਗੇ ਸਿਆਣੇ ਸਿੱਖ ਨੇ ਤਾਂ ਉਹ ਇਹ ਆਸ ਕਰਦੇ ਆ ਕਿ ਵੀ ਸਾਨੂੰ ਦਰਬਾਰ ਸਾਹਿਬ ਦੇ ਨੇੜੇ ਤੇੜੇ ਉਹ ਆਤਿਸ਼ਬਾਜ਼ੀ ਨਹੀਂ ਕਰਨੀ ਚਾਹੀਦੀ, ਇਹ ਹੁਣ ਸਾਨੂੰ ਇਹ ਬਦਲ ਲੈਣਾ ਚਾਹੀਦਾ। ਇਸੇ ਤਰ੍ਹਾਂ ਨਾਲ ਦੀਵਿਆਂ ਬਾਰੇ, ਦੂਜੀਆਂ ਚੀਜ਼ਾਂ ਬਾਰੇ ਲੋਕ ਰੈਸ਼ਨਲੀ ਸੋਚਦੇ ਹੈ। ਦੀਵਾਲੀ ਬਾਰੇ ਵੀ ਸੋਚਣਾ ਚਾਹੀਦਾ, ਪਰ ਕੁਛ ਕੱਟੜ ਲੋਕ ਜਿਹੜੇ ਹੈ ਅੜ ਜਾਂਦੇ ਆ ਵੀ ਨਹੀਂ, ਸਾਡੇ ਧਰਮ ਦੇ ਉੱਤੇ ਹੱਲਾ ਹੋ ਗਿਆ, ਇਹ ਧਰਮ ਤੇ ਕੋਈ ਹੱਲਾ ਨਹੀਂ ਗਾ। ਇਹਨੂੰ ਸੋਚਣ ਦੀ ਲੋੜ ਹੈ। ਮਨੁੱਖ ਧਰਮ ਆਖਰਕਾਰ ਕਿਹਦੇ ਵਾਸਤੇ ਹੈ? ਮਨੁੱਖਤਾ ਵਾਸਤੇ। ਜੇ ਮਨੁੱਖਤਾ ਨੂੰ ਕੋਈ ਚੀਜ਼ ਨੁਕਸਾਨ ਪਹੁੰਚਾਉਂਦੀ ਹੈ ਤੁਹਾਡੇ ਧਾਰਮਿਕ ਰੀਤੀ ਰਿਵਾਜ, ਤਾਂ ਉਹਦੇ ਤੇ ਤੁਹਾਨੂੰ ਵਿਚਾਰਨਾ ਚਾਹੀਦਾ। ਅਜਿਹੀ ਇੱਕ ਘਟਨਾ ਕੱਲ੍ਹ ਕੇਰਲਾ ਦੇ ਇੱਕ ਮੰਦਿਰ 'ਚ ਹੋ ਗਈ। ਉਸ ਮੰਦਿਰ ਦੇ ਵਿੱਚ ਜਿਹਦਾ ਨਾਂ ਕੋਇਲੈਂਡੀ ਮੰਦਿਰ ਹੈ, ਜਿਹੜਾ ਕੋਜ਼ੀਕੋਡ ਜ਼ਿਲ੍ਹੇ 'ਚ ਹੈ, ਉੱਥੇ ਇੱਕ ਮੰਦਰਾਂ ਆਪਣੇ ਦੋ ਹਾਥੀ ਲਿਆਂਦੇ ਸੀ ਪੂਜਾ ਕਰਨ ਵਾਸਤੇ। ਜਦੋਂ ਉੱਥੇ ਪਟਾਕੇ ਚਲਾਏ ਤਾਂ ਇੱਕ ਹਾਥੀ ਭੜਕ ਗਿਆ, ਉਹਨੇ ਆਪਦੀ ਸੁੰਡ ਦੂਜੇ ਦੇ ਮਾਰੀ ਤੇ ਦੂਜੇ ਨੇ ਦੂਜੇ ਦੇ ਮਾਰੀ, ਦੋਨੇ ਇੱਕ ਦੂਜੇ ਦੇ ਨਾਲ ਲੜ ਪਏ। ਭੀੜ ਬਹੁਤ ਸੀਗੀ, ਉਹ ਭੀੜ ਨੂੰ ਲਤੜਦੇ ਹੋਏ ਇੱਧਰ ਉੱਧਰ ਚਲੇ ਗਏ। ਉਹਦੇ ਨਾਲ ਤਿੰਨ ਬੰਦੇ ਮਾਰੇ ਗਏ, ਤਿੰਨ ਬੰਦੇ ਮਾਰੇ ਗਏ ਤੇ ਉਹ ਛੱਤੀ ਜਣੇ ਜ਼ਖਮੀ ਹੋ ਗਏ। ਉਹਨਾਂ ਚੋਂ ਦਸ ਜਣੇ ਬਹੁਤ ਗੰਭੀਰ, ਉਹਨਾਂ ਚੋਂ ਸੱਤ ਜਣੇ ਬਹੁਤ ਗੰਭੀਰ ਜ਼ਖਮੀ ਹੈ, ਜਿਨ੍ਹਾਂ 'ਚ ਦਸ ਸਾਲ ਦੀ ਇੱਕ ਛੋਟੀ ਜਿਹੀ ਬੱਚੀ ਵੀ ਸ਼ਾਮਲ ਹੈ। ਸੱਚੀ ਗੱਲ ਇਹ ਹੈ ਕਿ ਸਾਨੂੰ ਇਹ ਜਿਹੜੀਆਂ ਰਵਾਇਤਾਂ ਨੇ ਧਰਮ ਦੇ ਨਾਂ ਤੇ ਹੁੰਦੀਆਂ, ਧਰਮ ਨੂੰ ਮੰਨੀ ਜਾਓ ਕੋਈ ਗੱਲ ਨਹੀਂ, ਪਰ ਸਾਨੂੰ ਇਹਨਾਂ ਰਵਾਇਤਾਂ ਨੂੰ ਥੋੜ੍ਹਾ ਜਿਹਾ ਤਰਕ ਸੰਗਤ ਤਰੀਕੇ ਨਾਲ ਵੀ ਇਹ ਸਾਰਾ ਕੁਛ ਆਪਾਂ ਮਨੁੱਖਤਾ ਲਈ ਕਰਦੇ ਤੇ ਮਨੁੱਖੀ ਦਰ ਦੜ ਕੇ ਮਾਰ ਦੇਣੇ, ਫਿਰ ਆਪਾਂ ਕਾਹਦੇ ਲਈ ਕੀਤਾ ਇਹ? ਸੋ ਵਿਚਾਰਨ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ, ਅ ਨਿਤੀਸ਼ ਰਾਣੇ ਜਿਹੜਾ ਉੱਥੋਂ ਦਾ ਇੱਕ ਮੰਤਰੀ ਹੈ ਮਹਾਰਾਸ਼ਟਰ ਦਾ, ਅੱਗੇ ਬਹੁਤ ਫਿਰਕੂ ਬਿਆਨ ਦਿੰਦਾ ਹੈ। ਉਹਨੇ ਕੱਲ੍ਹ ਕਿਹਾ ਵੀ ਜਿਹੜੀਆਂ ਵਿਰੋਧੀ ਧਿਰ ਦੇ ਸਰਪੰਚ ਨੇ, ਮਹਾਰਾਸ਼ਟਰ ਵਿਕਾਸ ਅਗਾੜੀ ਜਿਹੜੀ ਕਾਂਗਰਸ, ਸ਼ਿਵ ਸੈਨਾ, ਯੂਬੀਟੀ ਤੇ ਸ਼ਰਦ ਪਵਾਰ ਵਾਲੀ ਜਿਹੜੀ ਐਨਸੀਪੀ ਹੈ, ਜਿਹੜੇ ਉਸ ਪਾਰਟੀ ਦੇ ਸਰਪੰਚ ਨੇ ਉਹਨਾਂ ਨੂੰ ਅਸੀਂ ਇੱਕ ਧੇਲਾ ਵੀ ਗ੍ਰਾਂਟ ਨਹੀਂ ਦੇਣੀ। ਪੈਸੇ ਲੈਣੇ ਹੈ, ਪਾਲਾ ਬਦਲੋ, ਮਹਾਯੁਤੀ ਚਾਹੋ, ਫਿਰ ਪੈਸੇ ਲਓ। ਇਹ ਸ਼ਰੇਆਮ ਕਨਸਟੀਟਿਊਸ਼ਨਲ ਸਹੁੰ ਦੀ ਜਿਹੜੀ ਹੈ ਉਲੰਘਣਾ ਹੈ, ਇਹ ਆਮ ਹੀ ਹੋ ਰਿਹਾ। ਜਿਹੜਾ ਡਬਲ ਇੰਜਨ ਟ੍ਰਿਪਲ ਇੰਜਨ ਸਰਕਾਰਾਂ ਦੇ ਜਿਹੜੇ ਹੈਗੇ ਹੈ ਨਾਅਰੇ, ਉਹ ਵੀ ਬਿਲਕੁਲ ਇਸੇ ਤਰ੍ਹਾਂ ਦੇ ਹੀ ਹੈ, ਜਾਣੀ ਭਾਰਤੀ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀਆਂ ਨੇ ਇਹ ਗੱਲਾਂ। ਸੋ ਇਹ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਜਾਮੀਆ ਮਿਲੀਆ ਇਸਲਾਮੀਆ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਦਸੰਬਰ ਦੇ ਵਿੱਚ ਪੰਦਰਾਂ ਦਸੰਬਰ ਨੂੰ ਜਿਹੜਾ ਦੋ ਹਜ਼ਾਰ ਉੱਨੀ ਨੂੰ ਬਹੁਤ ਜ਼ਿਆਦਾ ਕੁੱਟਮਾਰ ਹੋਈ ਸੀ। ਉੱਥੇ ਦੀ ਲਾਇਬ੍ਰੇਰੀ ਦੇ ਵਿੱਚ ਬੈਠੇ ਬੱਚੇ ਮੁੰਡੇ ਕੁੜੀਆਂ ਨੂੰ ਕੁੱਟਿਆ ਮਾਰਿਆ ਸੀ, ਭੰਨ ਤੋੜ ਕੀਤੀ ਸੀ ਪੁਲਿਸ ਨੇ ਤੇ ਬਾਹਰ ਖੜ੍ਹੇ ਮੋਟਰਸਾਈਕਲ ਤੋੜੇ ਸੀ, ਬਹੁਤ ਬੁਰਾ ਹਾਲ ਹੋਇਆ ਸੀ। ਉਹਦੀ ਹਰ ਸਾਲ ਸਾਲਗਿਰਾ ਮਨਾਉਂਦੇ ਆ ਜਾਮੀਆ ਮਿਲੀਆ ਦੇ ਵਿਦਿਆਰਥੀ। ਐਤਕੀ ਵੀ ਉਹਨਾਂ ਨੇ ਇਹ ਮਨਾਇਆ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਇਹ ਮਨਾਇਆ ਤਾਂ ਉਹਦੇ ਤੇ ਉਹਨਾਂ ਨੇ ਪਾਬੰਦੀ ਲਾਈ ਤੇ ਜਦੋਂ ਉਹ ਮਨਾਇਆ ਤਾਂ ਉਹਦੇ ਤੇ ਦੋ ਵਿਦਿਆਰਥੀਆਂ ਨੂੰ ਸਸਪੈਂਡ ਕਰਤਾ। ਕੱਲ੍ਹ ਉਹਨਾਂ ਨੇ ਫੇਰ ਪ੍ਰੋਟੈਸਟ ਕੀਤਾ ਤੇ ਕੱਲ੍ਹ ਸਵੇਰੇ ਸਾਢੇ ਪੰਜ ਵਜੇ ਉੱਥੋਂ ਉਹਨਾਂ ਨੇ ਨੌ ਕੁੜੀਆਂ ਤੇ ਪੰਜ ਮੁੰਡਿਆਂ ਨੂੰ ਚੱਕ ਲਿਆ ਤੇ ਲਿਜਾ ਕੇ ਥਾਣੇ ਬਿਠਾ ਲਿਆ ਤੇ ਉਹਦਾ ਰੌਲਾ ਪਿਆ ਹੋਇਆ। ਅਸੀਂ ਸਮਝਦੇ ਹਾਂ ਵੀ ਇਹ ਡੈਮੋਕ੍ਰੇਸੀ ਦਾ ਗਲਾ ਘੁੱਟਣ ਵਾਲੀ ਗੱਲ ਹੈ। ਵਿਦਿਆਰਥੀਆਂ ਨੂੰ ਹੱਕ ਹੈ ਕਿ ਉਹ ਪ੍ਰੋਟੈਸਟ ਕਰਨ, ਵਿਦਿਆਰਥੀਆਂ ਨੂੰ ਹੱਕ ਹੈ ਕਿ ਜਿਹੜਾ ਪਹਿਲਾਂ ਕੋਈ ਜ਼ੁਲਮ ਹੋਇਆ ਹੋਇਆ ਉਹਦੀ ਸਾਲਗਿਰਾ ਮਨਾਉਣ। ਇਸ ਕਰਕੇ ਇਹ ਵਿਦਿਆਰਥੀਆਂ ਦੇ ਹੱਕਾਂ ਤੇ ਛਾਪਾ ਹੈ। ਅਸੀਂ Sangram TV ਵੱਲੋਂ ਉਹਨਾਂ ਦੇ ਇਸ ਹੱਕ ਦੇ ਸਮਰਥਨ 'ਚ ਖੜਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।